ਦੇਖੋ ਪੰਜਾਬ ਪੁਲਿਸ ਦੇ ਅੱਜ ਦੇ ਹੌਸਲੇ, ਫੌਜ ਦੇ ਕਰਨਲ ਨੂੰ ਹੀ ਧਮਕੀ ਦਿੰਦੇ ਨੇ, ਉਹਨਾਂ ਦੇ ਪਰਿਵਾਰ ਨੂੰ ਹੀ ਧਮਕੀ ਦਿੰਦੇ ਨੇ, ਕਹਿੰਦੇ ਰਹਿਣਾ ਤਾਂ ਤੁਸੀਂ ਪਟਿਆਲੇ ਵਿੱਚ ਹੀ ਆ। ਇਹ ਅੱਜ ਪੰਜਾਬ ਪੁਲਿਸ ਵਾਲੇ ਧਮਕੀ ਦਿੰਦੇ ਨੇ ਫੌਜ ਦੇ ਕਰਨਲ ਨੂੰ। ਫੌਜ ਦੇ ਕਰਨਲ ਦੇ ਕੱਪੜੇ ਪਾੜੇ ਤੇ ਉਹਦੇ ਮੁੰਡੇ ਦੇ ਕੱਪੜੇ ਪਾੜੇ, ਕਿੰਨਾ ਬੁਰੀ ਤਰ੍ਹਾਂ ਨਾਲ ਕੁੱਟਿਆ, ਦੋਨਾਂ ਦੇ ਟਾਂਕੇ ਲੱਗੇ ਨੇ, ਕਰਨਲ ਦੀ ਬਾਂਹ ਤੋੜ ਦਿੱਤੀ। ਜਦੋਂ ਕੋਈ ਵੀ ਮੌਜੂਦਾ ਕਰਨਲ ਦੇ ਉੱਤੇ ਹਮਲਾ ਕਰਦਾ, ਜੋ ਕਿ ਉਹ ਡਿਊਟੀ ਤੇ ਆ, ਉਹਦੇ ਤੇ ਹਮਲਾ ਕੀਤਾ, ਮਤਲਬ ਇਹਨਾਂ ਨੇ ਇੱਕ ਮੁਲਕ ਦੇ ਉੱਤੇ ਹਮਲਾ ਕੀਤਾ। ਤੁਸੀਂ ਦੇਖੋ ਪੰਜਾਬ ਪੁਲਿਸ ਦੇ ਹੌਸਲੇ, ਇਹ ਹੌਸਲੇ ਇਹਨਾਂ ਦੇ ਬਣੇ ਕਿਵੇਂ ਨੇ? ਕਿਉਂਕਿ ਹੁਣ ਭਗਵੰਤ ਮਾਨ ਉਹਨਾਂ ਨੂੰ ਨੌਕਰੀ ਤੋਂ ਵੀ ਨਹੀਂ ਤਾਰ ਸਕਦਾ, ਜੇਲ੍ਹ 'ਚ ਵੀ ਨਹੀਂ ਬੰਦ ਕਰ ਸਕਦਾ। ਜੇ ਉਹਨਾਂ ਪੁਲਿਸ ਵਾਲਿਆਂ ਨੂੰ ਭਗਵੰਤ ਮਾਨ ਜੇਲ੍ਹ 'ਚ ਬੰਦ ਕਰਦਾ ਤਾਂ ਭਗਵੰਤ ਮਾਨ ਖੁਦ ਵੀ ਜੇਲ੍ਹ 'ਚ ਜਾਂਦਾ। ਭਗਵੰਤ ਮਾਨ ਕਿਵੇਂ ਜੇਲ੍ਹ 'ਚ ਜਾਂਦਾ? ਕਿਉਂਕਿ ਉਹ ਪੁਲਿਸ ਵਾਲੇ ਹੁਣ ਭਗਵੰਤ ਮਾਨ ਨੂੰ ਕਹਿੰਦੇ ਨੇ ਕਿ ਡੀਜੀਪੀ ਦੇ ਕਹਿਣ ਤੇ, ਭਗਵੰਤ ਮਾਨ ਤੇਰੇ ਕਹਿਣ ਦੇ ਉੱਤੇ ਅਸੀਂ ਉਹ ਮੁੰਡੇ ਦਾ ਜਸਪ੍ਰੀਤ ਦਾ ਕਾਊਂਟਰ ਕੀਤਾ ਏਅਰਪੋਰਟ ਤੋਂ ਚੱਕ ਕੇ, ਕਿਉਂਕਿ ਉਹ ਸਾਰੀ ਝੂਠੀ ਸਟੋਰੀ ਬਣਾਈ ਸੀ ਇਹਨਾਂ ਨੇ, ਕਿਉਂਕਿ ਮੁੰਡੇ ਜਿਹੜੇ ਜਵਾਕ ਸੀ ਜਿਹੜਾ ਉਹ ਕਿਡਨੈਪ ਕਰਾਇਆ ਸੀ ਪੁਲਿਸ ਵਾਲਿਆਂ ਨੇ ਭਗਵੰਤ ਮਾਨ ਦੇ ਕਹਿਣ ਦੇ ਉੱਤੇ, ਕਿਉਂਕਿ ਇਹਨਾਂ ਦੀ ਬੱਲੇ ਬੱਲੇ ਹੋ ਜੇ ਦੁਨੀਆ 'ਚ ਵੀ ਦੇਖੋ ਜੀ ਇਹਨਾਂ ਨੇ ਮੁੰਡਾ ਛਡਵਾ ਲਿਆ, ਉਹਨਾਂ ਨੇ ਜਿਨ੍ਹਾਂ ਨੇ ਫੜਿਆ ਸੀ ਉਹਨਾਂ ਕੋਲੋਂ ਮੁੰਡਾ ਛਡਵਾ ਲਿਆ, ਤਰੱਕੀਆਂ ਲਵਾਂਗੇ, ਲੋਕਾਂ 'ਚ ਬੱਲੇ ਬੱਲੇ ਕਰਾਵਾਂਗੇ ਤੇ ਫਿਰ ਵੋਟਾਂ ਪੈਣਗੀਆਂ ਤੇ ਅੱਗੇ ਜਿੱਤਦੇ ਰਹਾਂਗੇ। ਇਹ ਕਹਾਣੀ ਬਣਾ ਕੇ ਇਹਨਾਂ ਨੇ ਉਹ ਮੁੰਡੇ ਦੀ ਬਲੀ ਦੇ ਦਿੱਤੀ ਜੋ ਗੁਰਸਿੱਖ ਸੀ, ਪ੍ਰਮਾਤਮਾ ਦਾ ਨਾਂ ਲੈਣ ਵਾਲਾ ਗੁਰੂ ਦਾ ਸਿੰਘ ਸੀ, ਉਹ ਨੂੰ ਚੱਕ ਕੇ ਏਅਰਪੋਰਟ ਤੋਂ ਇਹਨਾਂ ਨੇ ਉਹਦਾ ਫੇਕ ਕਾਊਂਟਰ ਕਰ ਦਿੱਤਾ। ਹੁਣ ਉਹ ਪੁਲਿਸ ਵਾਲਿਆਂ ਨੂੰ ਪਤਾ ਇਹ ਸਾਰੀ ਸਟੋਰੀ ਦਾ, ਕਿਉਂਕਿ ਉਹਨਾਂ ਦੇ ਤਾਂ ਇਹਨਾਂ ਨੇ ਨਾਲ ਬਣਾਈ ਆ ਸਟੋਰੀ ਕਿ ਐਂ ਕਰਨਾ। ਹੁਣ ਉਹ ਕਹਿੰਦੇ ਨੇ ਅਸੀਂ ਇਹ ਸਟੋਰੀ ਸਾਰੀ ਦੱਸਾਂਗੇ। ਹੁਣ ਜੇ ਉਹ ਸਟੋਰੀ ਦੱਸਦੇ ਨੇ ਤਾਂ ਭਗਵੰਤ ਮਾਨ ਵੀ ਜੇਲ੍ਹ 'ਚ ਜਾਂਦਾ। ਪਹਿਲਾਂ ਤਾਂ ਦਿੱਲੀ ਵਾਲਾ ਭਈਆ ਜੇਲ੍ਹ ਜਾ ਕੇ ਆਇਆ, ਹੁਣ ਭਗਵੰਤ ਮਾਨ ਵੀ ਜੇਲ੍ਹ 'ਚ ਜਾਊਗਾ। ਹੁਣ ਇਹਦੀ ਸਟੋਰੀ ਸਾਰੀ ਸੈਂਟਰ ਗਵਰਨਮੈਂਟ ਨੂੰ ਵੀ ਪਤਾ। ਹੁਣ ਜਿਹੜਾ ਉਹ ਫੌਜ ਦਾ ਅਫਸਰ ਆ ਕਰਨਲ, ਉਹ ਵੀ ਡਿਊਟੀ ਸੈਂਟਰ ਗਵਰਨਮੈਂਟ ਦੀ ਕਰਦਾ। ਉਧਰ ਸੈਂਟਰ ਗਵਰਨਮੈਂਟ ਨੂੰ ਇਹ ਸਟੋਰੀ ਦਾ ਸਾਰੀ ਦਾ ਪਤਾ ਕਿ ਫੇਕ ਕਾਊਂਟਰ ਹੋਇਆ, ਕਿਉਂਕਿ ਏਅਰਪੋਰਟ ਤੇ ਸੀਸੀ ਕੈਮਰੇ ਲੱਗੇ ਹੋਏ ਨੇ। ਉਹ ਸੀਸੀ ਕੈਮਰਿਆਂ ਦੀ ਵੀਡੀਓ ਸੈਂਟਰ ਕੋਲੇ ਹੈਗੀ ਆ, ਸਾਰਾ ਪਤਾ ਸੈਂਟਰ ਨੂੰ ਕਿ ਇਹ ਫੇਕ ਕਾਊਂਟਰ ਆ। ਜੇ ਹੁਣ ਸੈਂਟਰ ਗਵਰਨਮੈਂਟ ਚਾਹੇ ਤਾਂ ਭਗਵੰਤ ਮਾਨ ਨੂੰ ਜੇਲ੍ਹ 'ਚ ਬੰਦ ਕਰ ਸਕਦੀ ਆ, ਉਹ ਪੁਲਿਸ ਵਾਲਿਆਂ ਨੂੰ ਵੀ ਜੇਲ੍ਹ 'ਚ ਬੰਦ ਕਰ ਸਕਦੀ ਆ, ਉਹ ਡੀਜੀਪੀ ਮੁਸਟੰਡੇ ਨੂੰ ਵੀ ਜੇਲ੍ਹ 'ਚ ਬੰਦ ਕਰ ਸਕਦੀ ਆ। ਆ ਮੁੱਸਲ ਮਨਦੀਪ ਜੋ ਹਰਾਮ ਦਾ ਪੁੱਤ ਕੁੰਡੀਆਂ ਮੁੱਛਾਂ ਕਰੀ ਬੈਠਾ ਕੰਜਰ, ਇਹਨੂੰ ਵੀ ਜੇਲ੍ਹ 'ਚ ਬੰਦ ਕਰ ਸਕਦੀ ਹੈ। ਸਾਰੀ ਲਗੌੜ ਜੇਲ੍ਹ 'ਚ ਜਾਊਗੀ ਜੇ ਸੈਂਟਰ ਗਵਰਨਮੈਂਟ ਚਾਹੇ, ਕਿਉਂਕਿ ਸੈਂਟਰ ਗਵਰਨਮੈਂਟ ਨੂੰ ਪੂਰੀ ਸਟੋਰੀ ਦਾ ਪਤਾ ਕਿ ਇਹਨਾਂ ਨੇ ਫੇਕ ਕਾਊਂਟਰ ਕੀਤਾ। ਹੁਣ ਸੈਂਟਰ ਗਵਰਨਮੈਂਟ ਦੇ ਵੱਸ ਆ ਕਿ ਉਹਨਾਂ ਨੇ ਭਗਵੰਤ ਮਾਨ ਨੂੰ ਤੇ ਇਹ ਪੁਲਿਸ ਵਾਲਿਆਂ ਨੂੰ ਜੇਲ੍ਹ 'ਚ ਬੰਦ ਕਰਾਉਣਾ ਕਰਨਾ, ਉਹਨਾਂ ਦੇ ਕੰਟਰੋਲ 'ਚ ਆ ਸਾਰੀ ਗੱਲਬਾਤ। ਕਿ ਜਿਹੜਾ ਫੌਜ ਦਾ ਇੱਕ ਕਰਨਲ ਕੁੱਟਿਆ ਇਹਨਾਂ ਨੇ, ਉਹ ਪੂਰੀ ਦੁਨੀਆ 'ਚ ਪਤਾ ਲੱਗ ਗਿਆ ਕਿ ਭਾਰਤ ਦੀ ਜਿਹੜੀ ਫੌਜ ਆ ਉਹ ਇੰਨੀ ਕਮਜ਼ੋਰ ਆ, ਇੰਨੀ ਬੁੱਝਦਿਲ ਆ ਕਿ ਉਹਦਾ ਕਰਨਲ ਇੱਕ ਪੁਲਿਸ ਵਾਲਿਆਂ ਤੋਂ ਕੁੱਟ ਖਾ ਲੈਂਦਾ, ਕੁੱਟ ਖਾ ਲੈਂਦਾ, ਉਹਦੇ ਕੱਪੜੇ ਪਾੜ ਦਿੰਦੇ ਨੇ, ਉਹਨੂੰ ਨੰਗਾ ਕਰ ਕਰਕੇ ਕੁੱਟਦੇ ਨੇ। ਬਾਅਦ ਦੇ ਵਿੱਚ ਪੰਜਾਬ ਪੁਲਿਸ ਵਾਲੇ ਉਹਨੂੰ ਧਮਕੀ ਵੀ ਦਿੰਦੇ ਨੇ ਕਿ ਅੰਦਰ ਵੜ ਕੇ ਮਾਰਾਂਗੇ ਜੇ ਤੂੰ ਅੱਗੇ ਕੇਸ ਨੂੰ ਚਲਾਇਆ, ਅੱਗੇ ਲੈ ਕੇ ਗਿਆ, ਅੱਗੇ ਰੌਲਾ ਪਾਇਆ। ਹੁਣ ਉਹ ਪੁਲਿਸ ਵਾਲਿਆਂ ਦੇ ਇੰਨੇ ਵੱਡੇ ਹੌਸਲੇ, ਹੁਣ ਉਹ ਪੁਲਿਸ ਵਾਲਿਆਂ ਨੂੰ ਤੇ ਭਗਵੰਤ ਮਾਨ ਨੂੰ ਜੇਲ੍ਹ 'ਚ ਬੰਦ ਕਰਨਾ ਸਾਰਾ ਕੰਟਰੋਲ ਸੈਂਟਰ ਗਵਰਨਮੈਂਟ ਕੋਲੇ ਆ। ਹੁਣ ਸੈਂਟਰ ਗਵਰਨਮੈਂਟ ਕੀ ਚਾਲ ਖੇਡਦੀ ਆ, ਕੀ ਉਹ ਫੌਜ ਦੇ ਕਰਨਲ ਨੂੰ ਸੈਂਟਰ ਗਵਰਨਮੈਂਟ ਡਰਾਉਂਦੀ ਆ ਜਾਂ ਸੈਂਟਰ ਗਵਰਨਮੈਂਟ ਭਗਵੰਤ ਮਾਨ ਨੂੰ ਜੇਲ੍ਹ 'ਚ ਬੰਦ ਕਰਦੀ ਆ? ਹੁਣ ਇਹ ਸਾਰਾ ਕੰਟਰੋਲ ਸੈਂਟਰ ਗਵਰਨਮੈਂਟ ਕੋਲੇ ਆ। ਪਰ ਇਹਨਾਂ ਦਾ ਇੰਨਾ ਹੌਸਲਾ ਵੱਧ ਗਿਆ ਪੰਜਾਬ ਪੁਲਿਸ ਵਾਲਿਆਂ ਦਾ, ਆਪ ਹੀ ਗ੍ਰਨੇਡ ਸਿੱਟ ਲੈਂਦੇ ਨੇ ਥਾਣਿਆਂ ਦੇ ਉੱਤੇ, ਫਿਰ ਬਾਅਦ ਦੇ ਵਿੱਚ ਪਿੰਡਾਂ ਦੇ ਵਿੱਚੋਂ ਮੁੰਡਿਆਂ ਨੂੰ ਚੱਕ ਕੇ ਉਹਨਾਂ ਦਾ ਕਾਊਂਟਰ ਕਰ ਦਿੰਦੇ ਨੇ, ਫੇਕ ਕਾਊਂਟਰ ਕਰ ਦਿੰਦੇ ਨੇ, ਲਈ ਜੀ ਉੱਥੇ ਮਾਰਤੇ, ਉੱਥੇ ਮਾਰਤੇ, ਇਹਨਾਂ ਨੇ ਗ੍ਰਨੇਡ ਸਿੱਟਿਆ ਸੀ। ਇਹ ਸਟੋਰੀਆਂ ਜੋ ਪਹਿਲਾਂ ਬੇਅੰਤਾ ਬੁੱਚੜ ਚਲਾਉਂਦਾ ਹੁੰਦਾ ਸੀ, ਹੁਣ ਭਗਵੰਤ ਮਾਨ ਕੰਜਰ ਤੇ ਆਹ ਗੁੰਡੇ ਪੰਜਾਬ ਪੁਲਿਸ ਵਾਲੇ ਹਰਾਮ ਦੇ ਇਹ ਚਲਾਉਂਦੇ ਨੇ। ਆਹ TV ਦੀ ਸਕਰੀਨ ਤੇ ਦੇਖੋ, ਇਹ ਨੇ ਗੁੰਡੇ, ਉਹ ਕੰਜਰ ਨੇ ਜੋ ਕਿ ਕੰਜਰੀਆਂ ਦੇ ਜਣੇ ਹੋਏ ਨੇ, ਕਿਉਂਕਿ ਇਹ ਕੋਠੇ ਵਾਲੀਆਂ ਦੇ ਜਣੇ ਹੋਏ ਨੇ, ਕੋਠੇ ਵਾਲੀਆਂ ਦੇ ਜਣੇ ਹੋਏ ਕੰਜਰ ਨੇ, ਇਹਨਾਂ ਨੂੰ ਕੋਈ ਸ਼ੰਕ ਸ਼ਰਮ ਨਹੀਂ। ਇਹ ਗੂੰ ਦੇ ਕੀੜੇ ਨੇ, ਗੂੰ ਦੇ ਕੀੜੇ ਨੇ, ਇਹਨਾਂ ਦੇ ਦਿਮਾਗ ਦੇ ਵਿੱਚ ਗੰਦਗੀ ਭਰੀ ਹੋਈ ਆ, ਕਿਉਂਕਿ ਇਨਸਾਨੀਅਤ ਉੱਤੇ ਹਮਲਾ ਕਰਦੇ ਨੇ, ਆਪਣੇ ਦੇਸ਼ ਦੇ ਨਾਗਰਿਕਾਂ ਉੱਤੇ ਹੀ ਹਮਲਾ ਕਰਦੇ ਨੇ, ਆਪਣੀ ਦੇਸ਼ ਦੀ ਫੌਜ ਆ ਜਿਹੜੀ, ਉਹ ਫੌਜ ਦੇ ਕਰਨਲ ਉੱਤੇ ਹੀ ਹਮਲਾ ਕਰਦੇ ਨੇ, ਬਾਅਦ ਦੇ ਵਿੱਚ ਕਰਨਲ ਨੂੰ ਇਨਸਾਫ ਵੀ ਨਹੀਂ ਮਿਲਦਾ। ਦੇਖੋ ਇਹ ਆ ਭਾਰਤ, ਇਹ ਆ ਭਾਰਤ ਦਾ ਕਾਨੂੰਨ। ਹੁਣ ਅੰਨਾ ਕਾਨੂੰਨ ਕੀ ਇਨਸਾਫ ਦਊਗਾ ਕਰਨਲ ਨੂੰ? ਕੀ ਭਗਵੰਤ ਮਾਨ ਤੇ ਭਗਵੰਤ ਮਾਨ ਦੀ ਪੁਲਿਸ ਜਾਊਗੀ ਜੇਲ੍ਹ 'ਚ ਜਾਂ ਸੈਂਟਰ ਕੋਈ ਹੋਰ ਖੇਲ ਖੇਲੇਗੀ? ਇਹ ਆਉਣ ਵਾਲਾ ਸਮਾਂ ਹੀ ਦੱਸੇਗਾ।